ਦੋਸਤੋ, ਅਕਸਰ ਜਦੋਂ ਵੀ ਕਿਸੇ ਪਸ਼ੂ ਮੇਲੇ ਦੇ ਵਿੱਚ ਜਾਇਆ ਜਾਂਦਾ ਤਾਂ ਉਸ ਮੇਲੇ ਦੇ ਵਿੱਚ ਇੱਕ ਗੱਲ ਬੜੀ ਸੁਣਨ ਨੂੰ ਮਿਲਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਜੋ ਐਕਸ ਡਿਪਟੀ ਸੀ ਐਮ ਵੀ ਰਹਿ ਚੁੱਕੇ ਨੇ ਪੰਜਾਬ ਦੇ, ਉਹਨਾਂ ਦਾ ਜਿਹੜਾ ਸ਼ੌਂਕ ਹੈ ਪਸ਼ੂਆਂ ਪ੍ਰਤੀ ਉਹ ਬੜਾ ਵੱਡਾ। ਅਤੇ ਇਸ ਗੱਲ 'ਤੇ ਯਕੀਨ ਕਰਨਾ ਔਖਾ ਸੀ ਕਿਉਂਕਿ ਹਰੇਕ ਇਨਸਾਨ ਉਹਨਾਂ ਦੇ ਫਾਰਮ 'ਤੇ ਜਾ ਕੇ ਉਹਨਾਂ ਦੇ ਜਾਨਵਰ ਦੇਖ ਸਕਣਾ ਪੋਸੀਬਲ ਨਹੀਂ। ਪਰ ਜਦੋਂ ਇਸ ਵਾਰ ਜੋ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮਾਘੀ ਮੇਲਾ ਲੱਗਿਆ, ਉੱਥੇ ਜਦੋਂ ਉਹਨਾਂ ਦੇ ਫਾਰਮ ਦੇ ਵਿਸ਼ੇਸ਼ ਜਾਨਵਰ ਪਹੁੰਚੇ, ਵਿਲੱਖਣ ਪ੍ਰਜਾਤੀ ਦੇ ਜਾਨਵਰ ਪਹੁੰਚੇ, ਤਾਂ ਇਸ ਗੱਲ 'ਤੇ ਵੀ ਯਕੀਨ ਜਿਹੜਾ ਹੋਣਾ ਬਣਦਾ, ਕਿਉਂਕਿ ਜਦੋਂ ਜਾਨਵਰ ਦੇਖੇ ਤਾਂ ਬੇਹੱਦ ਖੂਬਸੂਰਤ ਅਤੇ ਕਾਫੀ ਵਧੀਆ ਪ੍ਰਜਾਤੀ ਦੇ ਜਾਨਵਰ ਨੇ। ਅਲੱਗ-ਅਲੱਗ ਜਿਹੜਾ ਕਿਸਮ ਦੇ ਜਾਨਵਰ, ਚਾਹੇ ਘੋੜੇ ਹੈ, ਘੋੜੀਆਂ ਹੈ ਜਾਂ ਬੱਕਰੇ ਹੈ, ਬੱਕਰੀਆਂ, ਹੋਰ ਵੀ ਕਈ ਪ੍ਰਜਾਤੀਆਂ ਜਿਹੜੀਆਂ ਉਹਨਾਂ ਦੇ ਇਸ ਟੈਂਟ ਦੇ ਵਿੱਚ ਮਾਘੀ ਮੇਲੇ 'ਚ ਦੇਖਣ ਨੂੰ ਮਿਲੀਆਂ, ਤਾਂ ਯਕੀਨ ਜਿਹੜਾ ਹੈ ਉਹ ਆਟੋਮੈਟਿਕ ਹੋ ਗਿਆ ਕਿ ਵਾਕਈ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਨੇ ਉਹ ਪਸ਼ੂ ਪ੍ਰੇਮੀ ਹੈ ਬਹੁਤ ਵੱਡੇ, ਅਤੇ ਉਹਨਾਂ ਨੂੰ ਸ਼ੌਂਕ ਹੈ ਜਿਹੜੇ ਅੱਡ ਅੱਡ ਪ੍ਰਜਾਤੀਆਂ ਦੇ ਜਾਨਵਰ, ਉਹਨਾਂ ਦਾ ਸ਼ੌਂਕ ਹੈ, ਬਹੁਤ ਵੱਡਾ ਸ਼ੌਂਕ ਹੈ, ਜਿਸ ਕਰਕੇ ਜਿਹੜੇ ਇਸ ਮੇਲੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਦੂਸਰੇ ਕਿਸੇ ਟੈਂਟ 'ਚ ਇੰਨੀ ਭੀੜ ਹੋਣੀ ਹੈ ਜਿੰਨੀ ਇਸ ਟੈਂਟ ਦੇ ਵਿੱਚ ਹੈ, ਜਿੱਥੇ ਸੁਖਬੀਰ ਸਿੰਘ ਬਾਦਲ ਜੀ ਦੇ ਜਿਹੜੇ ਜਾਨਵਰ ਲਿਆਂਦੇ ਗਏ ਨੇ। ਇਸ ਟੈਂਟ ਦੇ ਵਿੱਚ ਇਹਨਾਂ ਜਾਨਵਰਾਂ ਦੀ ਜਾਣਕਾਰੀ ਦੇਣ ਵਾਸਤੇ ਕੋਈ ਹੈ ਨਹੀਂ ਸੀ, ਇਸ ਕਰਕੇ ਜਿੰਨੀ ਵੀ ਜਾਣਕਾਰੀ ਅਸੀਂ ਦੇ ਰਹੇ ਹਾਂ ਉਹ ਅਸੀਂ ਖੁਦ ਇਕੱਠੀ ਕੀਤੀ ਹੈ। ਬਾਕੀ ਤੁਸੀਂ ਆਪ ਵੀ ਸਮਝਦਾਰ ਹੋ, ਸਾਰੀ ਪ੍ਰਜਾਤੀ ਤੁਸੀਂ ਦੇਖੀ ਹੋਣੀ ਹੈ। ਕਮੈਂਟ ਬਾਕਸ ਦੇ ਵਿੱਚ ਵੀ ਦੱਸਿਓ ਕਿ ਕਿਹੜੀ ਨਸਲ ਕਿਹੜੀ ਹੈ। ਬਾਕੀ ਸ਼ੇਅਰ ਵੀ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ, ਤਾਂ ਕਿ ਇਹ ਵਿਲੱਖਣ ਪ੍ਰਜਾਤੀ ਦੇ ਜਿਹੜੇ ਜਾਨਵਰ ਨੇ ਉਹ ਹੋਰ ਸਾਡੇ ਵੀਰਾਂ ਤੱਕ ਪਹੁੰਚੇ, ਨੌਜਵਾਨੀ ਨੂੰ ਜਿਹੜਾ ਇੱਕ ਉਤਸ਼ਾਹ ਮਿਲੇ, ਜਾਨਵਰਾਂ ਦੇ ਪ੍ਰਤੀ ਪ੍ਰੇਮ ਵਧੇ। ਅਤੇ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਵੀਡੀਓ ਜੇ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਜਿਹੜਾ ਤੁਸੀਂ ਇਹ ਦੇਖ ਰਹੇ ਹੋ ਘੋੜਾ ਪਿਓਰ ਮਾਰਵਾੜੀ ਦੇ ਵਿੱਚ ਹੈ ਅਤੇ ਬਹੁਤ ਸੋਹਣੀ ਕੱਦ ਕਾਠੀ ਦਾ ਮਾਲਕ ਹੈ ਇਹ ਘੋੜਾ। ਮੱਥੇ ਤੇ ਬਲੇਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ। ਅਤੇ ਆਹ ਜਿਹੜਾ ਤੁਸੀਂ ਅਗਲਾ ਜਾਨਵਰ ਦੇਖ ਰਹੇ ਹੋ, ਇਹਨੂੰ ਜੀ ਜੈਕੋਬ ਕਿਹਾ ਜਾਂਦਾ। ਚਾਰ ਸਿੰਗ ਇਸ ਦੀ ਖਾਸੀਅਤ ਹੁੰਦੀ ਹੈ, ਚਾਰ ਸਿੰਗ ਹੁੰਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਸਾਊਥ ਦੇ ਸਾਈਡ ਬਹੁਤ ਜ਼ਿਆਦਾ ਮਟਨ ਦੇ ਵਿੱਚ ਵੀ ਯੂਜ਼ ਹੁੰਦਾ ਅਤੇ ਚਾਰ ਸਿੰਗਾਂ ਕਰਕੇ ਇਸ ਦੀ ਖਾਸੀਅਤ ਜਿਹੜੀ ਹੈ ਉਹ ਵੱਧ ਜਾਂਦੀ ਹੈ।
ਇਸ ਦੀ ਜੇਕਰ ਕੀਮਤ ਦੀ ਗੱਲ ਕਰੀਏ ਤਾਂ ਇਹ ਆਮ ਜਿਹੜੇ ਬੱਕਰੇ ਹੁੰਦੇ ਨੇ ਉਹਨਾਂ ਤੋਂ ਕਾਫੀ ਮਹਿੰਗਾ ਜਿਹੜਾ ਜਾਨਵਰ ਹੈ, ਕਿਉਂਕਿ ਇਹ ਜਿਹੜੇ ਜਾਨਵਰ ਨੇ ਇਹ ਪਿਓਰ ਕੁਆਲਿਟੀ ਦੇ ਵਿੱਚ ਬਹੁਤ ਘੱਟ ਮਿਲਦੇ ਆ। ਪਰ ਜਿਹੜਾ ਸੁਖਬੀਰ ਸਿੰਘ ਬਾਦਲ ਜੀ ਦੇ ਇਸ ਟੈਂਟ ਦੇ ਵਿੱਚ ਇਹ ਪਿਓਰ ਨਸਲ ਦਾ ਜੈਕੋਬ ਦੇਖਣ ਨੂੰ ਮਿਲਿਆ। ਇਹ ਨਸਲ ਹੈ ਜੈਕੋਬ ਅਤੇ ਇਹ ਜਿਹੜਾ ਹੈ ਨਿੱਗਰ ਆਪਾਂ ਕਹਿ ਸਕਦੇ ਹਾਂ ਇਹਨੂੰ, ਕਾਫੀ ਹੈਵੀ weight ਹੋ ਜਾਂਦਾ ਇਹ, ਕੁਆਂਟਲਾਂ ਤੱਕ ਕ੍ਰੋਸ ਕਰ ਜਾਂਦਾ ਇਹ। ਇਹ ਇੱਕ ਕਿਸਮ ਦੀ ਭੇਡੂ ਹੀ ਆ, ਜਿਹੜਾ ਸ਼ੀਪ ਆਪਾਂ ਕਹਿ ਦਿੰਦੇ ਹਾਂ, ਅਤੇ ਉਸੇ ਦੀ ਪ੍ਰਜਾਤੀ ਹੈ। ਇਸ ਦੀ ਉੱਨ ਵੀ ਜਿਹੜੀ ਹੈ ਯੂਜ਼ ਦੇ ਵਿੱਚ ਆਉਂਦੀ ਹੈ, ਜਿਵੇਂ ਦੂਸਰੇ ਭੇਡੂਆਂ ਦੀ ਉੱਨ ਜਿਹੜੀ ਹੈ ਉਹ ਯੂਜ਼ 'ਚ ਆਉਂਦੀ ਹੈ, ਇਸੇ ਤਰ੍ਹਾਂ ਇਸ ਜੈਕੋਬ ਦੀ ਜਿਹੜੀ ਉੱਨ ਹੈ ਉਹ ਵੀ ਕਾਫੀ ਯੂਜ਼ ਦੇ ਵਿੱਚ ਆਉਂਦੀ ਹੈ। ਤੁਸੀਂ ਪਹਿਲਾਂ ਦੇਖਿਆ ਇਹ ਜਾਨਵਰ ਜਾਂ ਨਹੀਂ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਅਤੇ ਕਿੱਥੇ ਦੇਖਿਆ ਤੁਸੀਂ, ਹੈ ਨਾ। ਅਗਲਾ ਜਿਹੜਾ ਅਸੀਂ ਤੁਹਾਨੂੰ ਇੱਕ ਹੋਰ ਖੂਬਸੂਰਤ ਘੋੜਾ ਦਿਖਾ ਰਹੇ ਹਾਂ ਜੀ, ਆਹ ਦੇਖ ਸਕਦੇ ਹੋ ਤੁਸੀਂ ਪਿਓਰ ਇੱਕ ਹੋਰ ਮਾਰਵਾੜੀ। ਇਹ ਵੀ ਬਹੁਤ ਉੱਚੀ ਕੱਦ ਕਾਠੀ ਦਾ ਅਤੇ ਬਹੁਤ ਸੋਹਣਾ ਖੂਬਸੂਰਤੀ ਤੁਸੀਂ ਦੇਖ ਸਕਦੇ ਹੋ, ਕਿਉਂਕਿ ਕੋਈ ਦੱਸਣ ਵਾਲਾ ਹੈ ਨਹੀਂ ਸੀ ਇਸ ਟੈਂਟ ਦੇ ਵਿੱਚ, ਤਾਂ ਇਸ ਦੀ ਮਦਰ ਸਾਈਡ ਫਾਦਰ ਸਾਈਡ ਸਾਨੂੰ ਨਹੀਂ ਪਤਾ ਲੱਗ ਸਕੀ, ਨਾ ਹੀ ਇਸ ਦਾ ਨਾਂ ਪਤਾ ਲੱਗ ਸਕਿਆ, ਪਰ ਬਾ ਕਮਾਲ ਜਿਹੜਾ ਘੋੜਾ। ਇੱਕ ਹੋਰ ਤੁਸੀਂ ਦੇਖੋ ਜੈਡ ਬਲੈਕ, ਤੁਸੀਂ ਦੇਖ ਰਹੇ ਹੋ ਬਿਲਕੁਲ ਜੈਡ ਬਲੈਕ ਹੈ ਜੀ ਇਹ ਹਾਰਸ, ਬਹੁਤ ਖੂਬਸੂਰਤ ਹੈ ਅਤੇ ਜੋ ਵੀ ਇਸ ਨੂੰ ਦੇਖਦਾ ਉਹ ਇਸ ਦਾ ਦੀਵਾਨਾ ਹੋ ਰਿਹਾ ਸੀ। ਹੁਣ ਦਿਖਾਉਂਦੇ ਹਾਂ ਜੀ ਤੁਹਾਨੂੰ ਅਸੀਂ ਜਿਪਸੀ। ਆਹ ਦੇਖੋ ਜੀ, ਜਿਪਸੀ ਹਾਰਸ ਹੈ, ਬਹੁਤ ਹੀ ਕੁਆਲਿਟੀ ਵਾਲਾ। ਅਤੇ ਤੁਸੀਂ ਸ਼ੌਂਕ ਦੇਖੋ ਜੀ, ਆਹ ਮੱਥੇ 'ਤੇ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਇਹਨਾਂ ਵਾਲਾਂ ਦੀਆਂ ਜਿਹੜੀਆਂ ਗੁੱਤਾਂ ਵੱਟ ਰੱਖੀਆਂ ਨੇ, ਬਹੁਤ ਖੂਬਸੂਰਤ। ਇਹ ਜਿਹੜੇ ਜਿਪਸੀ ਘੋੜੇ ਆ, ਇਹਨਾਂ ਦੇ ਦੇਖੋ ਤੁਸੀਂ ਪੈਰਾਂ 'ਤੇ ਵੀ ਵਾਲ ਹੁੰਦੇ ਨੇ, ਆਹੀ ਇਸੇ ਕਰਕੇ ਜਿਹੜਾ ਹੈ ਇਹ ਪ੍ਰਜਾਤੀ ਕਾਫੀ ਵਿਲੱਖਣ ਹੈ। ਬਾਕੀ ਪੂੰਛ ਦੇਖੋ ਤੁਸੀਂ, ਇਸ ਦੀ ਪੂੰਛ ਹੈ ਜਿਹੜੀ ਬਹੁਤ ਲੰਮੀ ਹੁੰਦੀ ਹੈ, ਉਹ ਵੀ ਸ਼ੌਂਕ ਕਰਕੇ ਦੇਖੋ ਤੁਸੀਂ ਗੁੱਤ ਵੱਟ ਰੱਖੀਆਂ ਨੇ। ਅਤੇ ਇਸ ਘੋੜੇ ਦਾ ਥੋੜ੍ਹਾ ਮਧਰਾ ਜਿਹਾ ਕੱਦ ਹੁੰਦਾ, ਪਰ ਬਾਡੀ ਜਿਹੜੀ ਹੈ, ਸਰੀਰ ਜਿਹੜੀ ਹੈ, ਬਣਤਰ ਕਾਫੀ ਠੋਸ ਹੁੰਦੀ ਹੈ, ਕਾਫੀ ਮਜ਼ਬੂਤੀ ਦੇ ਵਿੱਚ ਹੁੰਦੇ ਨੇ ਇਹ ਨਸਲ। ਅਤੇ ਕਲਰ ਦੇਖੋ ਤੁਸੀਂ, ਰੰਗ ਪੈਟਰਨ ਕਾਲਾ ਡੱਬਾ, ਬਹੁਤ ਖੂਬਸੂਰਤ ਜਿਹੜਾ ਰੰਗ ਪੈਟਰਨ ਚੂਜ਼ ਕੀਤਾ। ਅਤੇ ਜਿਹੜਾ ਤੁਰ ਰਿਹਾ ਇਹ ਆਪਣੇ ਸਟੋਰੀ ਦੇ ਵਿੱਚ, ਤਾਂ ਲੋਕ ਨੇ ਜਿਹੜੇ ਉਹ ਦੂਰੋਂ ਇਸੇ ਨੂੰ ਖੜ੍ਹ ਖੜ੍ਹ ਦੇਖ ਰਹੇ ਨੇ, ਹੈਰਾਨ ਵੀ ਹੋ ਰਹੇ ਨੇ, ਕਿਉਂਕਿ ਇਸ ਤਰ੍ਹਾਂ ਦੀਆਂ ਨਸਲਾਂ ਜਿਹੜੀਆਂ ਨੇ ਬਹੁਤ ਘੱਟ ਆਪਣੇ ਆਸ-ਪਾਸ ਦੇਖਣ ਨੂੰ ਮਿਲਦੀਆਂ ਨੇ। ਇਸ ਵਾਰ ਹੀ ਜਿਹੜਾ ਅਸੀਂ ਵੀ ਮਾਘੀ ਮੇਲੇ ਦੇ ਵਿੱਚ ਇਸ ਤਰ੍ਹਾਂ ਦੇ ਘੋੜੇ ਦੇਖੇ। ਇਸ ਤੋਂ ਪਹਿਲਾਂ ਜਿਹੜਾ ਇਹ ਨਸਲ ਮਤਲਬ YouTube ਜਾਂ ਫਿਰ ਗੂਗਲ ਇੰਟਰਨੈਟ 'ਤੇ ਤਾਂ ਦੇਖੀ ਸੀ, ਪਰ ਸਾਹਮਣੇ ਨਹੀਂ ਦੇਖੀ। ਆਹ ਜਿਹੜਾ ਤੁਸੀਂ ਘੋੜਾ ਦੇਖ ਰਹੇ ਹੋ, ਇਹ ਹੈ ਜੀ ਜਿਪਸੀ ਬੈਨਰ ਨਸਲ ਦਾ ਘੋੜਾ, ਜਿਸ ਦੇ ਪੈਰਾਂ 'ਤੇ ਤੁਸੀਂ ਦੇਖ ਸਕਦੇ ਹੋ ਕਾਫੀ ਬਾਲ ਆ ਅਤੇ ਇਸ ਦੀ ਗਰਦਨ 'ਤੇ ਵੀ ਕਾਫੀ ਸੰਘਣੇ ਬਾਲ ਹੁੰਦੇ ਨੇ ਅਤੇ ਇਸੇ ਤਰ੍ਹਾਂ ਇਸ ਦੀ ਪੂੰਛ ਵੀ ਹੈ ਜਿਹੜੀ ਉਹ ਭਾਰੀ ਹੁੰਦੀ ਆ ਅਤੇ ਬਾਲ ਕਾਫੀ ਜ਼ਿਆਦਾ ਹੁੰਦੇ ਆ। ਅਤੇ ਦੋਸਤੋ, ਇਹ ਕੱਦ ਦੇ ਵਿੱਚ ਤਾਂ ਬੇਸ਼ੱਕ ਦੀ ਛੋਟੇ ਹੁੰਦੇ ਆ, ਪਰ ਮਜ਼ਬੂਤੀ ਦੇ ਵਿੱਚ ਬੜੇ ਹੁੰਦੇ ਨੇ। ਕਾਫੀ ਪਾਵਰਫੁਲ ਹਾਰਸ ਹੁੰਦੇ ਆ ਜੀ ਇਹ। ਇਹ ਜਿਹੜੀ ਨਸਲ ਹੈ, ਇਹ ਆਇਰਲੈਂਡ ਦੀ ਅਤੇ ਦਾ ਗ੍ਰੇਟ ਬ੍ਰਿਟੇਨ ਦੀ ਮੰਨੀ ਜਾਂਦੀ ਹੈ, ਪਰ ਹੁਣ ਇਹ ਉੱਥੋਂ ਇੰਪੋਰਟ ਹੋ ਕੇ ਇੰਡੀਆ ਦੇ ਵਿੱਚ ਆਉਂਦੇ ਨੇ। ਤਾਂ ਬਹੁਤ ਸ਼ਾਨਦਾਰ ਨਸਲ ਹੈ ਜੀ। ਅਗਲਾ ਤੁਹਾਨੂੰ ਦਿਖਾਉਂਦੇ ਆ ਜਾਨਵਰ। ਇਹ ਤੁਸੀਂ ਦੇਖ ਰਹੇ ਹੋ, ਇਹ ਹੈ ਜੀ ਨਸਲ ਫੈਲਾਬੈਲਾ ਅਤੇ ਸ਼ੈਟਲੈਂਡ ਪੋਨੀ। ਜਿਹੜਾ ਇਹ ਤੁਸੀਂ ਰੰਗ ਦੇਖ ਰਹੇ ਹੋ ਨਾ, ਇਹ ਕੋਈ ਆਮ ਰੰਗ ਨਹੀਂ, ਇਹ ਐਪਲੂਸਾ ਪੈਟਰਨ, ਐਪਲੂਸਾ ਕਿਹਾ ਜਾਂਦਾ ਇਸ ਰੰਗ ਨੂੰ, ਅਤੇ ਬੇਹੱਦ ਖਾਸ ਹੈ ਅਤੇ ਬਹੁਤ ਹੀ ਜ਼ਿਆਦਾ ਵਿਲੱਖਣ ਅਤੇ ਬਹੁਤ ਜ਼ਿਆਦਾ ਇਹ ਫੇਮਸ ਬਰੀਡ ਹੈ। ਇਹਨਾਂ ਘੋੜਿਆਂ ਦਾ ਕੱਦ ਬਹੁਤ ਛੋਟਾ ਹੁੰਦਾ। ਫੈਲਾਬੈਲਾ ਦਾ ਤਾਂ ਕੱਦ ਜਿਹੜਾ ਹੈ ਉਹ ਦੁਨੀਆ ਦੇ ਸਭ ਤੋਂ ਛੋਟੇ ਘੋੜਿਆਂ ਦੇ ਵਿੱਚ ਮੰਨਿਆ ਜਾਂਦਾ। ਛੋਟੇ ਤਾਂ ਹੁੰਦੇ ਆ ਇਹ ਘੋੜੇ, ਪਰ ਬਹੁਤ ਸ਼ਕਤੀਸ਼ਾਲੀ, ਪਾਵਰਫੁਲ, ਬਹੁਤ ਖਾਸ ਘੋੜੇ ਹੁੰਦੇ ਆ ਇਹ। ਤੁਹਾਨੂੰ ਦੱਸ ਦਈਏ ਕਿ ਜਿਹੜੇ ਸ਼ੈਟਲੈਂਡ ਪੋਨੀ ਹੁੰਦੇ ਆ, ਇਹਨਾਂ ਦੀ ਜਿਹੜੀ ਸ਼ੁਰੂਆਤ ਉਹ ਸਕਾਟਲੈਂਡ ਦੀ ਮੰਨੀ ਜਾਂਦੀ ਹੈ, ਅਤੇ ਜਿਹੜੇ ਫੈਲਾਬੈਲਾ ਦੇਖ ਰਹੇ ਹੋ ਤੁਸੀਂ, ਇਹਨਾਂ ਦੀ ਜਿਹੜੀ ਅਰਜਨਟੀਨਾ ਮੰਨੀ ਜਾਂਦੀ ਹੈ। ਤਾਂ ਦੋਸਤੋ, ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਇਹ ਸ਼ੈਟਲੈਂਡ ਪੋਨੀ ਅਤੇ ਫੈਲਾਬੈਲਾ, ਜੋ ਕਿ ਸੁਖਬੀਰ ਸਿੰਘ ਬਾਦਲ ਵਿਸ਼ੇਸ਼ ਤੌਰ 'ਤੇ ਮਾਘੀ ਮੇਲੇ ਦੇ ਵਿੱਚ ਲੈ ਕੇ ਆਏ ਨੇ, ਕਮੈਂਟ 'ਚ ਜ਼ਰੂਰ ਦੱਸਿਓ। ਅਗਲਾ ਜਿਹੜਾ ਹਾਰਸ ਤੁਹਾਨੂੰ ਦਿਖਾ ਰਹੇ ਹਾਂ, ਇਹ ਹੈ ਜੀ ਨੁਕਰਾ, ਪਿਓਰ ਵਾਈਟ ਹੈ ਜੀ, ਬਿਲਕੁਲ ਸਪੌਟਲੈਸ ਹੈ। ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿੰਨਾ ਇਸ ਨੂੰ ਦੇਖ ਕੇ ਖੁਸ਼ ਹੋ ਰਹੇ ਨੇ। ਆਹ ਦੇਖੋ ਜੀ, ਬਹੁਤ ਤੰਦਰੁਸਤ ਪਾਵਰਫੁਲ ਹਾਰਸ। ਜਿਹੜਾ ਇਹ ਟੈਂਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੇਲਾ ਦੂਸਰੇ ਪਾਸੇ ਚੱਲ ਰਿਹਾ, ਪਰ ਇੱਕ ਮੇਲਾ ਜਿਹੜਾ ਹੈ ਇਸ ਟੈਂਟ ਦੇ ਵਿੱਚ ਵੀ ਅਲੱਗ ਤੋਂ ਲੱਗ ਰਿਹਾ, ਕਿਉਂਕਿ ਲੋਕਾਂ ਦਾ ਇਕੱਠ, ਲੋਕਾਂ ਦਾ ਪਿਆਰ ਹੈ ਜਿਹੜਾ ਉਹ ਇਹਨਾਂ ਜਾਨਵਰਾਂ ਦੇ ਪ੍ਰਤੀ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਤੁਹਾਨੂੰ ਫੇਰ ਦਿਖਾ ਦਈਏ ਚਾਰੋਂ ਪਾਸੇ ਕੈਮਰਾ ਮਾਰ ਕੇ, ਜਿੱਥੇ ਵੀ ਦੇਖੋਗੇ ਆਹ ਇਸ ਟੈਂਟ ਦੇ ਵਿੱਚ ਭੀੜ ਹੀ ਭੀੜ ਤੁਹਾਨੂੰ ਦਿਖਣੀ ਹੈ ਅਤੇ ਅਲੱਗ-ਅਲੱਗ ਪ੍ਰਜਾਤੀ ਦੇ ਜਿਹੜੇ ਨਸਲ ਦੇ ਜਾਨਵਰ ਨੇ ਉਹ ਤੁਹਾਨੂੰ ਇਸ ਟੈਂਟ ਦੇ ਵਿੱਚ ਦੇਖਣ ਨੂੰ ਮਿਲਣਗੇ। ਹੁਣ ਤੁਹਾਨੂੰ ਅਗਲਾ ਜਾਨਵਰ ਦਿਖਾਉਂਦੇ ਆ ਜੀ। ਆਹ ਚੈੱਕ ਕਰੋ ਤੁਸੀਂ, ਇਹ ਹੈ ਜੀ ਬਲੈਕ ਹੈੱਡ ਦੁੰਬੇ। ਇਹਨਾਂ ਨੂੰ ਬਲੈਕ ਹੈੱਡ ਪਰਸ਼ੀਅਨ ਵੀ ਕਿਹਾ ਜਾਂਦਾ ਅਤੇ ਬਲੈਕ ਹੈੱਡ ਦੁੰਬੇ ਵੀ ਕਿਹਾ ਜਾਂਦਾ। ਇਹਨਾਂ ਦੀ ਖਾਸੀਅਤ ਤੁਸੀਂ ਦੇਖ ਸਕਦੇ ਹੋ, ਕਾਲਾ ਅਤੇ ਚਿੱਟਾ ਰੰਗ, ਕਾਲਾ ਸਿਰ ਹੈ, ਚਿੱਟਾ ਸਰੀਰ ਹੈ ਅਤੇ ਇਹਨਾਂ ਦੇ ਪਿੱਛੇ ਜਿਹੜਾ ਦੇਖ ਰਹੇ ਹੋ ਤੁਸੀਂ, ਇਹਨੂੰ ਕਹਿੰਦੇ ਆ ਜੀ ਚੱਕੀ। ਇਸ ਚੱਕੀ ਦੇ ਵਿੱਚ ਜਿਹੜੀ ਹੈ ਇਹ ਚਰਬੀ ਹੁੰਦੀ ਹੈ ਅਤੇ ਜਿੰਨੀ ਵੱਡੀ ਹੁੰਦੀ ਜਾਵੇਗੀ, ਹਜੇ ਫਿਲਹਾਲ ਇਹ ਬੱਚੇ ਦਿਖ ਰਹੇ ਨੇ, ਪਰ ਜਿਵੇਂ ਜਿਵੇਂ ਇਹ ਵੱਡੇ ਹੋਣਗੇ ਉਵੇਂ ਉਵੇਂ ਇਹਨਾਂ ਦੀ ਜਿਹੜੀ ਚੱਕੀ ਹੈ ਉਹ ਹੋਰ ਵੱਡੀ ਹੁੰਦੀ ਜਾਵੇਗੀ। ਅਤੇ ਆਹ ਜਿਹੜਾ ਤੁਸੀਂ ਗਲੇ 'ਤੇ ਵੀ ਦੇਖ ਸਕਦੇ ਹੋ, ਜਿਹੜੀ ਝਾਲਰ ਹੈ ਬਹੁਤ ਖੂਬਸੂਰਤ ਹੈ। ਇੱਕ ਨੰਬਰ ਕੁਆਲਿਟੀ ਦੇ ਵਿੱਚ ਇਹ ਜਾਨਵਰ ਨੇ, ਵਿਲੱਖਣ ਪ੍ਰਜਾਤੀ ਦੇ ਜਾਨਵਰ ਨੇ। ਵੈਸੇ ਇਹ ਜਿਹੜੀ ਪ੍ਰਜਾਤੀ ਹੈ ਇਹ ਅਫਰੀਕਾ ਦੀ ਮੰਨੀ ਜਾਂਦੀ ਹੈ, ਪਰ ਹੁਣ ਇਹ ਆਪਣੇ ਇੰਡੀਆ ਦੇ ਵਿੱਚ ਸਾਊਥ ਸਾਈਡ ਅਤੇ ਮਹਾਰਾਸ਼ਟਰ ਵਾਲੀ ਸਾਈਡ ਬਹੁਤ ਚੱਲਦੀ ਹੈ ਅਤੇ ਇਹਨਾਂ ਦਾ ਜਿਹੜਾ ਰੇਟ ਹੈ ਉਹ ਵੀ ਕਾਫੀ ਜ਼ਿਆਦਾ ਹੁੰਦਾ। ਨੋਰਮਲ ਜੇ ਗੱਲ ਕਰੀਏ ਆਪਾਂ, ਜਿਵੇਂ ਬੱਕਰੇ ਜਾਂ ਫਿਰ ਭੇਡਾਂ ਉਸ ਰੇਟ 'ਤੇ ਨਹੀਂ ਮਿਲਦੀਆਂ। ਇਹ ਵਿਲੱਖਣ ਪ੍ਰਜਾਤੀ ਹੈ ਅਤੇ ਸ਼ੋਅ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਦੇਖ ਸਕਦੇ ਹੋ। ਚਿਹਰਾ ਤੁਸੀਂ, ਬਹੁਤ ਸੋਹਣਾ ਚਿਹਰਾ ਅਤੇ ਗਲੇ 'ਤੇ ਝਾਲਰ ਦੇਖੋ ਅਤੇ ਇਹਨਾਂ ਦੇ ਪਿੱਛੇ ਜਿਹੜੀ ਚੱਕੀ ਹੈ, ਜਿਹੜੀ ਚਰਬੀ ਹੈ, ਉਹ ਤੁਸੀਂ ਦੇਖ ਸਕਦੇ ਹੋ, ਜਿਹੜੀ ਚੀਜ਼ਾਂ ਇਸ ਨੂੰ ਖਾਸ ਬਣਾ ਦਿੰਦੀਆਂ। ਅਗਲਾ ਜਿਹੜਾ ਤੁਸੀਂ ਇੱਕ ਹੋਰ ਜੈਕੋਬ ਦੇਖ ਰਹੇ ਹੋ, ਇਹ ਵੀ ਬੱਚਾ, ਚਾਰ ਸਿੰਗ ਹੈ ਇਸ ਦੇ, ਦੇਖ ਹੀ ਰਹੇ ਹੋ ਤੁਸੀਂ, ਦੋ ਕੰਨਾਂ ਕੋਲੇ ਅਤੇ ਦੋ ਮੱਥੇ ਉੱਤੇ। ਇੱਕ ਹੋਰ ਤੁਹਾਨੂੰ ਦਿਖਾ ਦਿੰਦੇ ਆ ਜੀ, ਆਹ ਤੁਸੀਂ ਨਿੱਕਾ ਜਿਹਾ ਦੇਖ ਰਹੇ ਹੋ ਜਿਹੜਾ, ਇਹ ਬੱਕਰਾ ਹੈ ਜੀ ਅਤੇ ਬਹੁਤ ਛੋਟੇ ਕੱਦ ਦਾ ਬੱਕਰਾ ਅਤੇ ਇਹਦਾ ਫੇਸ ਦੀ ਬਣਾਵਟ ਦੇਖੋ। ਇਹ ਹੈ ਜੀ ਬਰਬਰੀ ਨਸਲ ਦੀਆਂ ਬੱਕਰੇ ਅਤੇ ਬੱਕਰੀਆਂ, ਜੋ ਕਿ ਕਾਫੀ ਖੂਬਸੂਰਤ ਹੈ ਅਤੇ ਪਿਓਰ ਕੁਆਲਿਟੀ ਦੇ ਵਿੱਚ ਹੈ। ਰੋਕਟ ਕੰਨ ਤੁਸੀਂ ਦੇਖ ਸਕਦੇ ਹੋ, ਗਿਆਰਾਂ ਨੰਬਰ ਕੰਨ ਹੈ ਜੀ ਇਹਨਾਂ ਦੇ। ਇਹ ਜਿਹੜੇ ਤੁਸੀਂ ਜਾਨਵਰ ਦੇਖ ਰਹੇ ਹੋ ਇਹ ਵੀ ਬੜੇ ਖਾਸ ਹੈ ਜੀ। ਇਹਨਾਂ ਨੂੰ ਮੈਨੈਕਸ ਲੌਕਡਨ ਕਿਹਾ ਜਾਂਦਾ। ਇਹਨਾਂ ਦੇ ਜਿਹੜੇ ਸਿੰਗ ਹੈ ਰਾਊਂਡ ਸ਼ੇਪ ਦੇ ਵਿੱਚ ਹੁੰਦੇ ਹੈ, ਜੋ ਕਿ ਦੇਖਣ 'ਚ ਚਾਰ ਸਿੰਗ ਲੱਗਦੇ ਨੇ ਅਤੇ ਕਾਫੀ ਸੰਘਣੇ ਵਾਲ ਹੁੰਦੇ ਨੇ। ਆਹ ਦੇਖ ਸਕਦੇ ਹੋ, ਇਹ ਛੋਟੇ ਤਾਂ ਹੁੰਦੇ ਆ ਪਰ ਪਾਵਰਫੁਲ ਬੜੇ ਹੁੰਦੇ ਨੇ। ਇਹ ਜਿਹੜੀ ਨਸਲ ਹੈ ਇਹ ਗ੍ਰੇਟ ਬ੍ਰਿਟਨ ਅਤੇ ਆਇਰਲੈਂਡ ਦੇ ਵਿੱਚ ਕੁਝ ਕੁ ਥਾਵਾਂ 'ਤੇ ਹੀ ਪਾਈ ਜਾਂਦੀ ਹੈ। ਇੱਕ ਹੋਰ ਤੁਹਾਨੂੰ ਟੌਪ ਕੁਆਲਿਟੀ ਦਾ ਮਾਰਵਾੜੀ ਹਾਰਸ ਦਿਖਾ ਰਹੇ ਹਾਂ, ਜਿਸ ਦੀ ਕੱਦ ਕਾਠੀ ਤੁਸੀਂ ਦੇਖ ਸਕਦੇ ਹੋ ਅਤੇ ਕਾਫੀ ਖੂਬਸੂਰਤ, ਜਿਸ ਦੇ ਚਰਚੇ ਪੂਰੇ ਮਾਘੀ ਮੇਲੇ ਦੇ ਵਿੱਚ ਹੋ ਰਹੇ ਸੀ ਅਤੇ ਲੋਕ ਵੀ ਬੜਾ ਇਸ ਨੂੰ ਦੂਰੋਂ ਦੂਰੋਂ ਦੇਖਣ ਆ ਰਹੇ ਨੇ। ਮੱਥੇ 'ਤੇ ਦੇਖ ਸਕਦੇ ਹੋ ਬਲੇਜ਼ ਹੈ ਇਹਦੇ ਅਤੇ ਕਾਫੀ ਰੰਗ ਜਿਹੜਾ ਹੈ ਉਹ ਖੂਬਸੂਰਤ ਹੈ। ਆਹ ਦੇਖੋ ਤੁਸੀਂ, ਕੰਨ ਕਨੌਤੀ ਦੇਖੋ, ਕਾਫੀ ਖੂਬਸੂਰਤ ਤੇ ਕੱਦ ਕਾਠੀ ਬਹੁਤ ਪਾਵਰਫੁਲ ਜਿਹੜਾ ਹੈ ਹਾਰਸ ਹੈ ਤੇ ਲੋਕ ਇਸ ਨੂੰ ਦੇਖ ਕੇ ਕਾਫੀ ਖੁਸ਼ ਵੀ ਨਜ਼ਰ ਆ ਰਹੇ ਸੀ। ਦੋਸਤੋ, ਇਸ ਵੀਡੀਓ ਨੂੰ ਬਣਾਉਣ ਵਿੱਚ ਕਾਫੀ ਮਿਹਨਤ ਲੱਗੀ ਹੈ ਤੇ ਕਿਸ ਤਰ੍ਹਾਂ ਦੀ ਲੱਗੀ ਹੈ ਤੁਹਾਨੂੰ ਇਹ ਵੀਡੀਓ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਸ਼ੇਅਰ ਜ਼ਰੂਰ ਕਰ ਦਿਓ ਤਾਂ ਜਿਹੜਾ ਦੂਜੇ ਵੀਰਾਂ ਤੱਕ ਵੀ ਪਹੁੰਚ ਜਾਵੇ। ਤੁਸੀਂ ਦੇਖ ਸਕਦੇ ਹੋ ਮੇਲੇ ਦੇ ਵਿੱਚ ਕਿੰਨੇ ਜ਼ਿਆਦਾ ਭੀੜ ਹੈ ਇਸ ਟੈਂਟ ਦੇ ਵਿੱਚ ਇਹਨਾਂ ਜਾਨਵਰਾਂ ਨੂੰ ਦੇਖਣ ਲਈ। ਤਾਂ ਬਹੁਤ ਖਾਸ ਜਾਨਵਰ ਜਿਹੜੇ ਨੇ ਪਹੁੰਚੇ ਸੀ, ਤਾਂ ਜਿਹੜਾ ਵੀਰ ਨਹੀਂ ਪਹੁੰਚ ਸਕੇ ਨੇ ਉਹਨਾਂ ਵੀਰਾਂ ਤੱਕ ਵੀ ਇਹ ਵੀਡੀਓ ਪਹੁੰਚੇ, ਉਹਨਾਂ ਨੂੰ ਵੀ ਪਤਾ ਲੱਗੇ ਕਿ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਜਾਨਵਰ ਨੇ ਉਹ ਇਸ ਵਾਰ ਮਾਘੀ ਮੇਲੇ ਦੇ ਵਿੱਚ ਪਹੁੰਚੇ ਸੀ। ਧੰਨਵਾਦ ਜੀ।